ਭਾਨਾ ਵੀਰ ਵੀਰੇ ਇੱਕ ਐਸਾ ਇਨਸਾਨ ਹੈ ਕਿ ਉਹ ਇੰਨੇ ਲੋਕਾਂ ਦੇ ਪੈਸੇ ਕਢਾ ਚੁੱਕਿਆ, ਮੇਰਾ ਅਮਾਉਂਟ ਬਹੁਤ ਥੋੜ੍ਹਾ ਹੈ। ਲੋ ਉਹਨਾਂ ਨੇ ਵੀਹ ਵੀਹ ਪੱਚੀ ਲੱਖ, ਤੀਹ ਤੀਹ ਲੱਖ ਰੁਪਏ ਲੋਕਾਂ ਦੇ ਕਢਾਏ ਹੈ ਤੇ ਉਹਨਾਂ ਨੂੰ ਦਸ ਹਜ਼ਾਰ ਹੀ ਅਗਰ ਚਾਹੀਦੇ ਹੁੰਦੇ ਤਾਂ ਉਹ ਕਿੰਨਿਆਂ ਤੋਂ ਲੈ ਲੈਂਦੇ, ਉਹਨਾਂ ਕੋਲ ਬਹੁਤ ਪੈਸਾ ਇਕੱਠਾ ਹੋ ਜਾਂਦਾ ਹੈ। ਮੈਂ ਇਸ ਲਾਸਟ ਨਵੰਬਰ 'ਚ ਗਈ ਸੀ ਭਾਨੇ ਵੀਰੇ ਕੋਲ, ਜਦੋਂ ਬਹੁਤ ਟਾਈਮ ਤੋਂ ਮੇਰੇ ਪੈਸੇ ਨਹੀਂ ਵਾਪਿਸ ਆ ਰਹੇ ਸੀ, ਮੈਨੂੰ ਕੋਈ ਰਾਹ ਨਹੀਂ ਸੀ ਮਿਲ ਰਿਹਾ, ਤੇ ਫਿਰ ਮੈਂ ਭਾਨੇ ਵੀਰੇ ਦਾ ਨਾਮ ਸੁਣਿਆ ਸੀਗਾ। ਉਹਨਾਂ ਨੇ ਮੈਨੂੰ ਬਿਲੀਵ ਦਿਵਾਇਆ ਸੀਗਾ ਵੀ ਮੇਰੀ ਫਾਈਲ ਲੱਗ ਜਾਏਗੀ, ਬਟ ਫਾਈਲ ਨਹੀਂ ਲੱਗੀ ਤੇ ਉਹ ਪੈਸੇ ਵੀ ਵਾਪਿਸ ਨਹੀਂ ਕਰ ਰਹੇ ਸੀਗੇ। ਇਸ ਕਰਕੇ ਮੈਂ ਫਿਰ ਭਾਨੇ ਵੀਰੇ ਕੋਲ ਗਈ ਸੀਗੀ ਕਿ ਉਹ ਮੇਰੇ ਪੈਸੇ ਮਾਰ ਰਹੇ ਆ ਸਾਰਾ, ਮਤਲਬ ਉਹਨਾਂ ਦਾ ਬਿਹੇਵੀਅਰ ਉਦੋਂ ਹੀ ਚੇਂਜ ਹੋ ਗਿਆ ਸੀ, ਬਟ ਸਾਡੇ ਪੈਸੇ ਡਿਪੋਜ਼ਿਟ ਹੋ ਚੁੱਕੇ ਸੀਗੇ। ਫਿਰ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਪੈਸੇ ਵਾਪਿਸ ਕਰ ਦਿਓ, ਉਹਨਾਂ ਨੇ ਕਿਹਾ ਨਹੀਂ, ਪਹਿਲਾਂ ਜਦ ਤੱਕ ਫਾਈਲ ਰਿਫਿਊਜ਼ ਨਹੀਂ ਹੁੰਦੀ ਉਦੋਂ ਤੱਕ ਅਸੀਂ ਪੈਸੇ ਵਾਪਿਸ ਨਹੀਂ ਕਰ ਸਕਦੇ। ਉਹ ਕਹਿੰਦੇ ਤੁਸੀਂ ਜਿੱਥੋਂ ਮਰਜ਼ੀ ਚੱਲ ਜਾਓ, ਕੇਸ ਪਾ ਲਓ, ਜੋ ਮਰਜ਼ੀ ਕਰ ਲਓ, ਅਸੀਂ ਪੈਸੇ ਨਹੀਂ ਦੇ ਸਕਦੇ। ਬਟ ਜਦੋਂ ਅਸੀਂ ਉਹਨਾਂ ਨੂੰ ਅ, ਭਾਨਾ ਵੀਰੇ ਤੋਂ ਕਾਲ ਕਰਵਾਇਆ, ਭਾਨੇ ਵੀਰੇ ਨੇ ਕਾਲ ਕੀਤਾ, ਉਹ ਡਰ ਗਏ। ਜੋ ਡਰ ਉਹਨਾਂ ਨੂੰ ਪੁਲਿਸ ਆਫਿਸਰ ਦਾ ਹੋਣਾ ਚਾਹੀਦਾ ਸੀਗਾ ਜਾਂ ਸਰਕਾਰ ਦਾ ਹੋਣਾ ਚਾਹੀਦਾ ਸੀਗਾ, ਉਹ ਡਰ ਉਹਨਾਂ ਨੂੰ ਅ, ਇੱਕ ਭਾਨੇ ਵੀਰੇ ਦੇ ਨਾਮ ਤੋਂ ਡਰ ਸੀਗਾ ਅ, ਵੀ ਇਹ ਕੁੜੀ ਦੇ ਪੈਸੇ ਅੱਜ ਦੇ ਅੱਜ ਤੁਸੀਂ ਰਿਟਰਨ ਕਰ ਦਿਓ। ਤੇ ਉਹ ਲੋਕ ਜਿਹੜੇ ਸੀਗੇ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਆ ਰਿਟਰਨ। ਫਿਰ ਜਦੋਂ ਉਹਨਾਂ ਕੋਲ ਗਏ, ਉਹਨਾਂ ਨੇ ਸਾਡੇ ਚੈੱਕ ਬਣਾ ਦਿੱਤੇ। ਔਰ ਬਲਕਿ ਮੈਂ ਬੋਲ ਰਹੀ ਸੀ ਕਿ ਵੀਰੇ ਕੋਈ ਵੀ ਲੋੜ ਪੈਂਦੀ ਤੁਹਾਨੂੰ ਮੈਨੂੰ ਦੱਸਿਓ, ਬਟ ਉਹਨਾਂ ਨੇ ਮੇਰੇ ਤੋਂ ਕੋਈ ਸਪੋਰਟ ਨਹੀਂ ਲਈ ਹੈ ਨਾ, ਕੁਝ ਵੀ ਨਹੀਂ, ਉਹਨਾਂ ਨੇ ਮੇਰੇ ਤੋਂ ਇੱਕ ਰੁਪਿਆ ਵੀ ਨਹੀਂ ਮੰਗਿਆ।
ਤਾਂ ਸਾਡੇ ਨਾਲ ਇੱਕ ਭੈਣ ਮੌਜੂਦ ਨੇ ਜਿਨ੍ਹਾਂ ਦੇ ਪੈਸੇ ਫਸੇ ਸੀਗੇ ਤੇ ਭਾਨਾ ਸਿੱਧੂ ਦੇ ਕੋਲ ਜਿਹੜੇ ਆ ਉਹ ਗਏ ਸੀਗੇ, ਕਿਉਂਕਿ ਲਗਾਤਾਰ ਭਾਨਾ ਸਿੱਧੂ ਨੇ ਕੰਪੇਨ ਚਲਾਈ ਸੀ, ਉਹਨਾਂ ਲੋਕਾਂ ਦੇ ਪੈਸੇ ਉਹਨਾਂ ਫਰਾਡ ਕੰਪਨੀਆਂ ਤੋਂ ਵਾਪਸ ਦਵਾਉਂਦਾ ਸੀ, ਉਸ ਦੇ ਬਾਅਦ ਉਹਦੇ ਉੱਤੇ ਪਰਚਾ ਹੁੰਦਾ। ਤਾਂ ਅੱਜ ਕੋਟ ਧੁੰਨੇ ਇਕੱਠ ਦੇ ਵਿੱਚ ਅਸੀਂ ਪਹੁੰਚੇ ਹੋਏ, ਜਿਹੜੇ ਲੋਕਾਂ ਦਾ ਇਕੱਠ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਇਕੱਠਾ ਹੋਇਆ ਵਾ। ਭੈਣ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਸੀਂ ਕਦੋਂ ਕੁ ਇਮੀਗ੍ਰੇਸ਼ਨ ਲਈ ਜਾਂ ਤੁਸੀਂ ਬਾਹਰ ਜਾਣ ਲਈ ਆਪਣੀ ਫਾਈਲ ਲਾਈ ਸੀ?
ਮੈਂ ਲਾਸਟ ਈਅਰ ਲਗਾਈ ਸੀ, ਮਾਰਚ 'ਚ, ਮਾਰਚ 'ਚ ਫਾਈਲ ਲਗਾਈ ਸੀ ਮੈਂ, ਤੇ ਮੈਨੂੰ ਸਾਲ ਹੋ ਗਿਆ। ਅ, ਤੇ ਮੈਂ ਇਸ ਲਾਸਟ ਨਵੰਬਰ 'ਚ ਗਈ ਸੀ ਭਾਨੇ ਵੀਰੇ ਕੋਲ, ਜਦੋਂ ਬਹੁਤ ਟਾਈਮ ਤੋਂ ਮੇਰੇ ਪੈਸੇ ਨਹੀਂ ਵਾਪਿਸ ਆ ਰਹੇ ਸੀ, ਮੈਨੂੰ ਕੋਈ ਰਾਹ ਨਹੀਂ ਸੀ ਮਿਲ ਰਿਹਾ, ਤੇ ਫਿਰ ਮੈਂ ਭਾਨੇ ਵੀਰੇ ਦਾ ਨਾਮ ਸੁਣਿਆ ਸੀਗਾ ਵੀ ਉਹ ਲੋਕਾਂ ਦੇ ਕੇਸ ਸੋਲਵ ਕਰਵਾ ਦਿੰਦੇ ਆ, ਤਾਂ ਮੈਂ ਸੁਣ ਕੇ ਮੈਂ ਕੋਟ ਦੁੰਨੇ ਆਈ ਸੀ ਪਹਿਲੀ ਵਾਰ। ਵੈਂਸਡੇ ਨੂੰ ਉਹਨਾਂ ਦਾ ਬਹੁਤ ਵੱਡਾ ਇਕੱਠ ਲੱਗਦਾ ਹੁੰਦਾ ਹੈ, ਜਿਨ੍ਹਾਂ ਦੇ ਬਹੁਤ ਸਾਰੇ ਮਸਲੇ ਹੁੰਦੇ ਆ, ਬਹੁਤ ਸਾਰੇ ਲੋਕ ਆਉਂਦੇ ਆ ਵੈਂਸਡੇ ਨੂੰ ਕੋਟ ਦੁੰਨੇ।
ਅੱਛਾ ਭੈਣੇ, ਕਿਹੜੀ ਕੰਪਨੀ 'ਚ ਤੁਸੀਂ ਗਏ ਸੀਗੇ ਤੇ ਸਟਾਰਟਿੰਗ ਵਿੱਚ ਉਹਨਾਂ ਨਾਲ ਕੀ ਕੀ ਗੱਲਬਾਤ ਹੋਈ?
ਇੱਕ ਇਮੀਗ੍ਰੇਸ਼ਨ ਆਫਿਸ ਹੈ ਚੰਡੀਗੜ੍ਹ ਚੌਂਤੀ ਸੈਕਟਰ ਦਾ, ਬਹੁਤ ਫੇਮਸ ਇਮੀਗ੍ਰੇਸ਼ਨ ਆਫਿਸ ਹੈ, ਉੱਥੇ ਗਈ ਸੀ ਮੈਂ ਤੇ ਅ, ਉਹਨਾਂ ਨੇ ਮੈਨੂੰ ਬਿਲੀਵ ਦਿਵਾਇਆ ਸੀਗਾ ਵੀ ਮੇਰੀ ਫਾਈਲ ਲੱਗ ਜਾਏਗੀ, ਬਟ ਫਾਈਲ ਨਹੀਂ ਲੱਗੀ ਤੇ ਉਹ ਪੈਸੇ ਵੀ ਵਾਪਿਸ ਨਹੀਂ ਕਰ ਰਹੇ ਸੀਗੇ। ਇਸ ਕਰਕੇ ਮੈਂ ਫਿਰ ਭਾਨੇ ਵੀਰੇ ਕੋਲ ਗਈ ਸੀਗੀ ਕਿ ਉਹ ਮੇਰੇ ਪੈਸੇ ਮਾਰ ਰਹੇ ਆ ਤੇ ਪੈਸੇ ਵਾਪਿਸ ਨਹੀਂ ਕਰ ਰਹੇ।
ਕਿੰਨੇ ਕਿੰਨੇ ਕ ਪੈਸੇ ਤੁਸੀਂ ਦੇ ਦਿੱਤੇ ਸੀ ਸਟਾਰਟਿੰਗ ਵਿੱਚ? ਕਿੰਨੇ ਪੈਸੇ ਦਿੱਤੇ ਸੀ, ਕਿ ਥੋੜੇ ਥੋੜੇ ਕਰਕੇ ਦਿੱਤੇ ਜਾਂ ਇਕੱਠੇ ਉਹਨਾਂ ਨੂੰ ਪੈਸੇ ਦੇ ਦਿੱਤੇ?
ਅਸੀਂ ਥੋੜ੍ਹੇ ਥੋੜ੍ਹੇ ਕਰਕੇ ਦਿੱਤੇ ਸੀ। ਸਟਾਰਟਿੰਗ 'ਚ ਇੱਕ ਲੱਖ ਸੱਤਰ ਹਜ਼ਾਰ ਦਿੱਤਾ ਸੀਗਾ। ਉਸ ਤੋਂ ਬਾਅਦ ਹੀ ਉਹਨਾਂ ਨੇ ਆਪਣੇ ਸਾਰਾ, ਮਤਲਬ ਉਹਨਾਂ ਦਾ ਬਿਹੇਵੀਅਰ ਉਦੋਂ ਹੀ ਚੇਂਜ ਹੋ ਗਿਆ ਸੀ, ਬਟ ਸਾਡੇ ਪੈਸੇ ਡਿਪੋਜ਼ਿਟ ਹੋ ਚੁੱਕੇ ਸੀਗੇ। ਫਿਰ ਅਸੀਂ ਜਦੋਂ ਉਹਨਾਂ ਨੂੰ ਕਿਹਾ ਵੀ ਪੈਸੇ ਵਾਪਸ ਕਰ ਦਿਓ, ਉਹਨਾਂ ਨੇ ਕਿਹਾ ਨਹੀਂ, ਪਹਿਲਾਂ ਜਦ ਤੱਕ ਫਾਈਲ ਰਿਫਿਊਜ਼ ਨਹੀਂ ਹੁੰਦੀ ਉਦੋਂ ਤੱਕ ਅਸੀਂ ਪੈਸੇ ਵਾਪਸ ਨਹੀਂ ਕਰ ਸਕਦੇ।
ਕਿ ਹਾਂਜੀ।
ਇਸ ਕਰਕੇ ਫਿਰ ਅ, ਅਸੀਂ ਪੂਰਾ ਅਮਾਉਂਟ ਦਿੱਤਾ, ਅਸੀਂ ਰਿਸਕ ਲਿਆ, ਬਟ ਰਿਫਿਊਜ਼ ਹੋ ਗਿਆ ਤੇ ਪੈਸੇ ਵਾਪਸ ਉਹ ਨਹੀਂ ਕਰ ਰਹੇ ਸੀ, ਤਾਂ ਫਿਰ ਅਸੀਂ ਭਾਨੇ ਵੀਰੇ ਕੋਲ ਗਏ ਸੀ।
ਭਾਨੇ ਵੀਰੇ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਪੁਲਿਸ ਪ੍ਰਸ਼ਾਸਨ ਆ, ਕਿਉਂਕਿ ਬਹੁਤ ਸਾਰੇ ਲੋਕ ਪੁਲਿਸ ਦਾ ਸਹਾਰਾ ਲੈਂਦੇ ਆ, ਪ੍ਰਸ਼ਾਸਨ ਕੋਲ ਜਾਂਦੇ ਆ ਸ਼ਿਕਾਇਤ ਦਰਜ ਕਰਾਉਣ, ਤਾਂ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਗਏ ਕਿ ਸਾਡੇ ਇਸ ਤਰ੍ਹਾਂ ਸਾਡੇ ਨਾਲ ਠੱਗੀ ਹੋਈ ਆ?
ਅਸੀਂ ਇਮੀਗ੍ਰੇਸ਼ਨ ਵਾਲਿਆਂ ਨੂੰ ਚੈਲੰਜ ਕੀਤਾ ਸੀਗਾ ਕਿ ਅਗਰ ਤੁਸੀਂ ਪੈਸੇ ਨਹੀਂ ਦੋਗੇ ਤਾਂ ਅਸੀਂ ਕੇਸ ਪਾਵਾਂਗੇ ਤੁਹਾਡੇ ਤੇ ਜਾਂ ਪੁਲਿਸ ਜਾਵਾਂ ਪੁਲਿਸ ਆਫਿਸਰ ਕੋਲ ਜਾਵਾਂਗੇ। ਤਾਂ ਉਹ ਬਿਲਕੁਲ ਫ੍ਰੀ ਆਫ ਮਾਈਂਡ ਸੀ, ਉਹਨਾਂ ਨੂੰ ਕੋਈ ਡਰ ਨਹੀਂ ਸੀਗਾ ਪੁਲਿਸ ਦਾ। ਉਹ ਕਹਿੰਦੇ ਤੁਸੀਂ ਜਿੱਥੋਂ ਮਰਜ਼ੀ ਚੱਲ ਜਾਓ, ਕੇਸ ਪਾ ਲਓ, ਜੋ ਮਰਜ਼ੀ ਕਰ ਲਓ, ਅਸੀਂ ਪੈਸੇ ਨਹੀਂ ਦੇ ਸਕਦੇ। ਬਟ ਜਦੋਂ ਅਸੀਂ ਉਹਨਾਂ ਨੂੰ ਅ, ਭਾਨਾ ਵੀਰੇ ਤੋਂ ਕਾਲ ਕਰਵਾਇਆ, ਭਾਨੇ ਵੀਰੇ ਨੇ ਕਾਲ ਕੀਤਾ, ਉਹ ਡਰ ਗਏ। ਮੈਂ ਹੈਰਾਨ ਸੀ ਕਿ ਜੋ ਡਰ ਉਹਨਾਂ ਨੂੰ ਪੁਲਿਸ ਆਫਿਸਰ ਦਾ ਹੋਣਾ ਚਾਹੀਦਾ ਸੀਗਾ ਜਾਂ ਸਰਕਾਰ ਦਾ ਹੋਣਾ ਚਾਹੀਦਾ ਸੀਗਾ, ਉਹ ਡਰ ਉਹਨਾਂ ਨੂੰ ਅ, ਇੱਕ ਭਾਨੇ ਵੀਰੇ ਦੇ ਨਾਮ ਤੋਂ ਡਰ ਸੀਗਾ ਕਿ ਅਗਰ ਅਸੀਂ ਪੈਸੇ ਨਾ ਦਿੱਤੇ ਤਾਂ ਸਾਡਾ ਨਾਮ ਖਰਾਬ ਹੋ ਜਾਏਗਾ ਜਾਂ ਫਿਰ ਇਹ ਇੱਥੇ ਧਰਨਾ ਲਾ ਕੇ ਬਹਿ ਜਾਣਗੇ। ਤਾਂ ਉਹਨਾਂ ਨੂੰ ਇੰਨਾ ਡਰ ਸੀਗਾ ਕਿ ਉਹਨਾਂ ਨੇ ਚੈੱਕ ਬਣਾ ਦਿੱਤੇ।
ਅੱਛਾ, ਪੈਸੇ ਦੇ ਕਿਉਂ ਨਾ ਸਿਰੇ, ਜਾਂ ਫਿਰ ਜਦੋਂ ਪੈਸੇ ਲੈ ਲਏ ਤਾਂ ਉਹਨਾਂ ਨੇ ਕੀ ਕਹਿ ਰਹੇ ਸੀਗੇ ਵੀ ਉਹ ਫਾਈਲ ਤੁਹਾਡੀ ਕਿਉਂ ਨਹੀਂ ਲੱਗ ਰਹੀ ਜਾਂ ਪੈਸੇ ਕਿਉਂ ਨਹੀਂ ਵਾਪਸ ਦੇ ਸਕਦੇ, ਜਾਂ ਫਿਰ ਉਹ ਪੈਸੇ ਕਿੱਥੇ ਗਏ, ਤਾਂ ਉਹ ਕੀ ਕਹਿ ਰਹੇ ਸੀ ਤੁਹਾਨੂੰ?
ਬੇਸਿਕਲੀ ਉਹਨਾਂ ਨੇ ਜਿਹੜੇ ਫੰਡ ਤੋਂ ਫੰਡ ਲਈ ਸਾਡੇ ਤੋਂ ਪੈਸੇ ਲਏ ਸੀ, ਉਹ ਫੰਡ ਉਹਨਾਂ ਨੇ ਸ਼ੋਅ ਹੀ ਨਹੀਂ ਕੀਤੇ। ਉਹਨਾਂ ਨੇ ਅ, ਜਦੋਂ ਸਾਡੀ ਫਾਈਲ ਅਪਲਾਈ ਹੋਈ ਹੈ ਉਸ ਤੋਂ ਦੋ ਦਿਨ ਪਹਿਲਾਂ ਅਕਾਊਂਟ 'ਚ ਜ਼ੀਰੋ ਅਮਾਉਂਟ ਸੀਗਾ ਤੇ ਉਹ ਫੰਡ ਦੇ ਉਹਨਾਂ ਨੇ ਸਾਡੇ ਤੋਂ ਲੱਖ ਰੁਪਇਆ ਲਿਆ ਸੀਗਾ ਦਸ ਲੱਖ ਸ਼ੋਅ ਕਰਨ ਦਾ, ਤੇ ਉਹਦੇ ਤੋਂ ਉਹਨਾਂ ਨੇ ਚਾਰ ਲੱਖ ਰੁਪਇਆ ਵੀ ਉਹਨਾਂ ਨੇ ਸ਼ੋਅ ਨਹੀਂ ਕੀਤਾ। ਤੇ ਆਬਵੀਅਸ ਜੀ ਗੱਲ ਹੈ ਕਿ ਜਦੋਂ ਫਾਈਲ ਅਪਲਾਈ ਹੋਏਗੀ ਤਾਂ ਪਤਾ ਲੱਗ ਜਾਏਗਾ ਕਿ ਜਦੋਂ ਉਹਨਾਂ ਕੋਲ ਫੰਡਸ ਦੀ ਫਾਈਲ ਤਾਂ ਰਿਫਿਊਜ਼ ਹੋਈ ਜਾਏਗੀ। ਤੇ ਜਦੋਂ ਉਹਨਾਂ ਨੂੰ ਅਸੀਂ ਕਿਹਾ ਕਿ ਜਦੋਂ ਸਾ- ਕਿ ਸਾਡੀ ਫਾਈਲ ਰਿਫਿਊਜ਼ ਹੋਣ ਦਾ ਕਾਰਨ ਤੁਸੀਂ ਖੁਦ ਹੋ ਕਿ ਤੁਸੀਂ ਫਾਈਲ ਚੱਜ ਨਾਲ ਲਗਾਈ ਨਹੀਂ ਹੈ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਹੁਣ ਆਰਗੂਮੈਂਟ ਕਰਨਾ ਹੈ, ਤੁਹਾਨੂੰ ਪੈਸੇ ਚਾਹੀਦੇ ਆ। ਤੇ ਬਟ ਪੈਸੇ ਉਹ ਤਿੰਨ ਲੱਖ ਦਸ ਹਜ਼ਾਰ ਜੋ ਸਾਨੂੰ ਕਹਿ ਰਹੇ ਸੀ ਕਿ ਤੁਸੀਂ ਅੱਸੀ ਨੱਬੇ ਹਜ਼ਾਰ ਲੈ ਲਓ, ਇੰਨੇ ਹੀ ਅਸੀਂ ਦੇ ਸਕਦੇ ਹਾਂ ਤੁਹਾਨੂੰ।
ਤੇ ਜਿਸ ਤਰ੍ਹਾਂ ਤੁਸੀਂ ਭਾਨਾ ਸਿੱਧੂ ਕੋਲ ਕਦੋਂ ਆਉਂਦੇ ਹੋ ਤਾਂ ਜਾਂ ਭਾਨਾ ਸਿੱਧੂ ਨੂੰ ਤੁਹਾਨੂੰ ਕਦੋਂ ਕਿੱਥੋਂ ਪਤਾ ਲੱਗਦਾ ਕਿ ਭਾਨਾ ਸਿੱਧੂ ਪੈਸੇ ਜਿਹੜਾ ਵਾਪਸ ਕਰਵਾ?
ਭਾਨਾ ਸਿੱਧੂ ਵੀਰੇ ਦਾ ਬਹੁਤ ਨਾਮ ਹੈ, ਲੋਕ ਉਹਨਾਂ ਨੂੰ ਜਾਣਦੇ ਹੀ ਇਸ ਵਜ੍ਹਾ ਨਾਲ ਹੈ ਕਿ ਉਹ ਲੋਕਾਂ ਦੇ ਕੰਮ ਕਰਵਾ ਦਿੰਦੇ ਆ ਜਾਂ ਉਹ ਲੋਕਾਂ ਦੀ ਹੈਲਪ ਕਰਦੇ ਆ। ਤੇ ਮੈਨੂੰ ਵੀ ਇੱਦਾਂ ਹੀ ਪਤਾ ਸੀਗਾ ਕਿ ਭਾਨਾ ਵੀਰਾ ਲੋਕਾਂ ਦੀ ਹੈਲਪ ਕਰਦੇ ਆ, ਤੇ ਮੈਂ ਨਵੰਬਰ 'ਚ ਗਈ ਸੀ ਉਹਨਾਂ ਕੋਲ ਕਿ ਅ, ਵੀਰੇ ਮੇਰੇ ਪੈਸੇ ਨਹੀਂ ਨਿਕਲ ਰਹੇ ਹੈ, ਤੇ ਉਹਨਾਂ ਨੇ ਮੇਰੇ ਤੋਂ ਨੰਬਰ ਲਿਆ ਉਹਨਾਂ ਦਾ, ਉਹਨਾਂ ਨੂੰ ਕਾਲ ਕੀਤਾ ਔਰ ਬੋਲਿਆ ਕਿ ਵੀ ਇਹ ਕੁੜੀ ਦੇ ਪੈਸੇ ਅੱਜ ਦੇ ਅੱਜ ਤੁਸੀਂ ਰਿਟਰਨ ਕਰ ਦਿਓ। ਤੇ ਉਹ ਲੋਕ ਜਿਹੜੇ ਸੀਗੇ, ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਅਸੀਂ ਕਰ ਦਿੰਦੇ ਆ ਰਿਟਰਨ। ਫਿਰ ਜਦੋਂ ਉਹਨਾਂ ਕੋਲ ਗਏ, ਉਹਨਾਂ ਨੇ ਸਾਡੇ ਚੈੱਕ ਬਣਾ ਦਿੱਤੇ।
ਜਿਸ ਤਰ੍ਹਾਂ ਭਾਨਾ ਸਿੱਧੂ ਦੇ ਉੱਤੇ ਵੀ ਇਲਜ਼ਾਮ ਲਾਉਂਦੇ ਨੇ, ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਵੱਲੋਂ ਇਲਜ਼ਾਮ ਲੱਗਦਾ ਆ ਕਿ ਦਸ ਹਜ਼ਾਰ ਦੀ ਡਿਮਾਂਡ ਕੀਤੀ ਗਈ ਆ ਤੇ ਉਸ ਤੋਂ ਬਾਅਦ ਲਗਾਤਾਰ ਇੱਕ ਤੋਂ ਇੱਕ ਪਰਚਾ ਪੈ ਜਾਣਾ, ਤੁਹਾਨੂੰ ਸੱਚਾਈ ਕੀ ਲੱਗਦੀ ਆ? ਤੁਸੀਂ ਭਾਨਾ ਸਿੱਧੂ ਨੂੰ ਮਿਲੇ ਹੋਗੇ, ਕੀ ਲੱਗਦਾ ਕਿ ਭਾਨਾ ਸਿੱਧੂ ਨੇ ਸੱਚਮੁੱਚ ਜਿਹੜੀ ਆ ਫਰੌਤੀ ਮੰਗੀ ਆ ਜੀ?
ਭਾਨਾ ਵੀਰ ਵੀਰੇ ਇੱਕ ਐਸਾ ਇਨਸਾਨ ਹੈ ਕਿ ਉਹ ਇੰਨੇ ਲੋਕਾਂ ਦੇ ਪੈਸੇ ਕਢਾ ਚੁੱਕਿਆ। ਮੇਰਾ ਅਮਾਉਂਟ ਬਹੁਤ ਥੋੜਾ ਹੈ। ਲੋ ਉਹਨਾਂ ਨੇ ਵੀਹ ਵੀਹ ਪੱਚੀ ਲੱਖ, ਤੀਹ ਤੀਹ ਲੱਖ ਰੁਪਏ ਲੋਕਾਂ ਦੇ ਕਢਾਏ ਹੈ ਤੇ ਉਹਨਾਂ ਨੂੰ ਦਸ ਹਜ਼ਾਰ ਹੀ ਅਗਰ ਚਾਹੀਦੇ ਹੁੰਦੇ ਤਾਂ ਉਹ ਕਿੰਨਿਆਂ ਤੋਂ ਲੈ ਲੈਂਦੇ? ਉਹਨਾਂ ਕੋਲ ਬਹੁਤ ਪੈਸਾ ਇਕੱਠਾ ਹੋ ਜਾਂਦਾ ਹੈ। ਜਿਨ੍ਹਾਂ ਦੇ ਵੀ ਉਹਨਾਂ ਨੇ ਕੇਸ ਸੋਲਵ ਕਰਵਾਏ ਹੈ, ਉਹਨਾਂ ਨੂੰ ਦਸ ਹਜ਼ਾਰ ਦੀ ਲੋੜ ਨਹੀਂ ਹੈਗੀ। ਮੈਂ ਪਰਸਨਲੀ ਦੱਸਣਾ ਚਾਹੁੰਦੀ ਹਾਂ, ਉਹਨਾਂ ਨੇ ਮੇਰੇ ਤੋਂ ਇੱਕ ਰੁਪਇਆ ਵੀ ਨਹੀਂ ਲਿਆ ਔਰ ਬਲਕਿ ਮੈਂ ਬੋਲ ਰਹੀ ਸੀ ਕਿ ਵੀਰੇ, ਕੋਈ ਵੀ ਲੋੜ ਪੈਂਦੀ ਤੁਹਾਨੂੰ ਮੈਨੂੰ ਦੱਸਿਓ, ਬਟ ਉਹਨਾਂ ਨੇ ਮੇਰੇ ਤੋਂ ਕੋਈ ਸਪੋਰਟ ਨਹੀਂ ਲਈ ਹੈ ਨਾ, ਕੁਝ ਵੀ ਨਹੀਂ। ਉਹਨਾਂ ਨੇ ਮੇਰੇ ਤੋਂ ਇੱਕ ਰੁਪਇਆ ਵੀ ਨਹੀਂ ਮੰਗਿਆ। ਤਾਂ ਮੈਂ ਕਹੂੰਗੀ ਕਿ ਐਸੇ ਇਨਸਾਨ ਤੇ ਕੇਸ ਪਾ ਕੇ ਸੀਐਮ ਬਹੁਤ ਗਲਤ ਕਰ ਰਹੇ ਹੈ ਕਿ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਐਸੇ ਯੂਥ ਦਾ ਕਿ ਜੋ ਪੰਜਾਬ ਲਈ ਕੁਝ ਕਰ ਰਿਹਾ, ਬਟ ਉਹ ਉਲਟਾ ਹੋ ਰਿਹਾ ਹੈ। ਤੇ ਮੈਂ ਕਹੂੰਗੀ ਕਿ ਸਰ, ਤੁਸੀਂ ਵੀ ਇਸ ਪੰਜਾਬ ਦੇ ਨਾਗਰਿਕ ਹੋ, ਉਹ ਵੀ ਇਸ ਪੰਜਾਬ ਦੇ ਨਾਗਰਿਕ। ਤੁਸੀਂ ਵੀ ਸਾਨੂੰ ਵਾਅਦਾ ਕੀਤਾ ਸੀਗਾ ਕਿ ਅਸੀਂ ਪੰਜਾਬ ਲਈ ਕੁਝ ਅੱਛਾ ਕਰਾਂਗੇ। ਉਹ ਇਨਸਾਨ ਆਲਰੇਡੀ ਕੁਝ ਅੱਛਾ ਕਰ ਰਿਹਾ ਹੈ ਤੇ ਤੁਹਾਨੂੰ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਦੇ ਅਗੇਂਸਟ ਹੋਣਾ ਚਾਹੀਦਾ ਹੈ।
ਕਾਰਨ ਕੀ ਮੰਨਦੇ ਹੋ ਕਿ ਜਿਸ ਤਰ੍ਹਾਂ ਲਗਾਤਾਰ ਹੁਣ ਨੌਜਵਾਨ ਇਸ ਤਰ੍ਹਾਂ, ਕਿਉਂਕਿ ਇਹ ਪਹਿਲਾ ਕੇਸ ਨਹੀਂ ਹੈਗਾ, ਕਾਫੀ ਲੰਬੇ ਸਮੇਂ ਤੋਂ ਅਜਿਹੇ ਕੇਸ ਚੱਲਦੇ ਆਉਂਦੇ ਆ, ਕੰਪਨੀਆਂ ਵਿੱਚ ਲੋਕ ਪੈਸੇ ਫਸਾ ਲੈਂਦੇ ਆ, ਤਾਂ ਕਾਰਨ ਕੀ ਲੱਗਦਾ ਕਿ ਨੌਜਵਾਨ ਜਿਹੜੇ ਆ, ਨੌਜਵਾਨਾਂ ਨਾਲ ਅਜਿਹਾ ਪੰਜਾਬ 'ਚ ਹੋ ਕਿਉਂ ਰਿਹਾ ਆ? ਇਹ ਲੰਬੇ ਸਮੇਂ ਤੋਂ ਜਾਇਆ ਜਿਹੜਾ ਗਰੋਹ ਵੱਧ ਰਿਹਾ ਆ, ਫਰਾਡ ਕੰਪਨੀਆਂ ਆ, ਬਿਨਾਂ ਲਾਇਸੈਂਸ ਤੋਂ ਇਮੀਗ੍ਰੇਸ਼ਨ ਕੰਪਨੀਆਂ ਚਲਾ ਰਹੇ ਲੋਕ, ਤਾਂ ਇਹ ਵੱਧ ਕਿਉਂ ਰਹੇ? ਤੁਹਾਨੂੰ ਕਾਰਨ ਕੀ ਲੱਗਦਾ?
ਅੱਜ ਅ, ਪੰਜਾਬ 'ਚ ਨਾ ਇੱਕ ਟ੍ਰੈਂਡ ਬਣ ਗਿਆ ਬਾਹਰ ਜਾਣ ਦਾ, ਕਿਉਂਕਿ ਇੱਕ ਤਾਂ ਸਿਰਫ ਦੋ ਰੀਜ਼ਨ ਹੈ ਪੰਜਾਬ 'ਚ ਲੋਕ ਬਾਹਰ ਜਾ ਰਹੇ ਹੈ। ਸਿਰਫ ਇਹ ਨਹੀਂ ਕਿ ਅ, ਇੱਥੇ ਕਮਾਈ ਨਹੀਂ ਹੈ, ਕਮਾਉਣ ਵਾਲੇ ਇੱਥੇ ਕਮਾ ਵੀ ਰਹੇ ਹੈ, ਬਟ ਲੋਕਾਂ ਕੋਲ ਨਾ ਇੱਕ ਲਿਬਰਟੀ ਸਰਕਾਰਾਂ ਨੇ ਛਿਨ ਲਈ ਹੈ। ਇੱਥੇ ਜਿਹੜਾ ਇਨਸਾਨ ਉੱਠਦਾ ਹੈ, ਉਹਨਾਂ ਤੇ ਫਿਰੌਤੀਆਂ ਮੰਗਣ ਲੱਗ ਜਾਂਦੇ ਹੈ। ਜਿਹੜਾ ਇਨਸਾਨ ਆਪਣੇ ਲਈ ਲੜਨ ਲੱਗ ਜਾਏ, ਉਹਨਾਂ ਨੂੰ ਗੈਂਗਸਟਰ ਬਣਾ ਦਿੰਦੇ ਹੈ। ਲੋਕਾਂ ਤੇ ਝੂਠੇ ਕੇਸ ਪਾ ਦਿੰਦੇ ਆ, ਉਹਨਾਂ ਨੂੰ ਅੰਦਰ ਕਰ ਦਿੰਦੇ ਆ। ਇੱਥੇ ਲੋਕਾਂ ਕੋਲ ਆਜ਼ਾਦੀ ਘਟ ਗਈ ਹੈ। ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਬਾਹਰ ਅਗਰ ਕੁਝ ਗਲਤ ਹੁੰਦਾ ਹੈ ਤੇ ਉਹਦੇ ਤੇ ਕਾਰਵਾਈ ਹੁੰਦੀ ਹੈ। ਇਸ ਕਰਕੇ ਲੋਕ ਬਾਹਰ ਜ਼ਿਆਦਾ ਪ੍ਰੇਫਰ ਕਰਨ ਲੱਗ ਗਏ ਹੈ। ਤੇ ਅਹ, ਜਿਹੜੇ ਲੋਕ ਇੱਥੇ ਕੁਝ ਵਧੀਆ ਕਰਨਾ ਚਾਹੁੰਦੇ ਆ, ਉਹ ਕਰ ਨਹੀਂ ਪਾ ਰਹੇ ਹੈ। ਤੇ ਜਿਹੜੇ ਏਜੰਟਸ, ਉਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਬਾਹਰ ਜਾਣਾ ਹੀ ਜਾਣਾ ਹੈ। ਇਸ ਕਰਕੇ ਉਹਨਾਂ ਨੇ ਇੱਕ ਬਹੁਤ ਵੱਡਾ ਸਕੈਮ ਬਣਾ ਲਿਆ ਹੈ ਕਿ ਪਹਿਲੀ ਵਾਰ ਚ ਫਾਈਨ ਨਹੀਂ ਲੱਗੇਗੀ, ਦੂਜੀ ਵਾਰ ਜ਼ਿਆਦਾ ਅਮਾਉਂਟ ਮੰਗਾਂਗੇ ਤਾਂ ਉਹ ਦੇਣਗੇ, ਕਿਉਂਕਿ ਪੈਸੇ ਫਸ ਚੁੱਕੇ ਹੁੰਦੇ ਆ ਲੋਕਾਂ ਦੇ। ਔਰ ਸਭ ਨੂੰ ਪਤਾ ਹੈ ਕਿ ਇੱਥੇ ਅ, ਇੱਕ ਇੱਕ ਕਿੱਲਾ ਵੇਚ ਕੇ ਲੋਕ ਬਾਹਰ ਈਜ਼ੀਲੀ ਚਲੇ ਜਾਣਗੇ। ਤਾਂ ਲੋਕਾਂ ਨੂੰ ਇਹ ਹੁੰਦਾ ਹੈ ਕਿ ਸਾਡੇ ਇੱਕ ਵਾਰੀ ਬਾਹਰ ਪਹੁੰਚਾ ਦਿਓ, ਅਸੀਂ ਜਿੰਨੇ ਪੈਸੇ ਤੁਸੀਂ ਕਹੋਗੇ ਅਸੀਂ ਦੇ ਦਾਂਗੇ। ਇਹਦਾ ਫਾਇਦਾ ਜਿਹੜਾ ਹੈ ਉਹ ਅ, ਜਿਹੜੇ ਇਮੀਗ੍ਰੇਸ਼ਨ ਵਾਲੇ ਆ, ਉਹ ਚੱਕ ਲੈਂਦੇ ਆ ਤੇ ਉਹਨਾਂ ਨੂੰ ਪੁਲਿਸ ਦਾ ਡਰ ਨਹੀਂ ਹੁੰਦਾ। ਉਹਨਾਂ ਨਾਲ ਉਹ ਰਿਸ਼ਵਤ ਵਗੈਰਾ ਦੇ ਕੇ ਉਹਨਾਂ ਨਾਲ ਸੈਟਲਮੈਂਟ ਕਰ ਲੈਂਦੇ ਆ। ਇਸ ਕਰਕੇ ਅ, ਜਿਹੜੇ ਨਾਰਮਲ ਲੋਕ ਗਿਆ, ਜਿਹੜੇ ਆਪਣੀ ਜ਼ਮੀਨ ਵੇਚ ਕੇ ਬਾਹਰ ਜਾਂਦੇ ਆ, ਉਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਜਾਂਦਾ ਹੈ।
ਅੱਛਾ ਭੈਣ, ਤੁਹਾਨੂੰ ਇਹ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਭਾਨਾ ਸਿੱਧੂ ਦੇ ਕੋਲ ਗਏ, ਅਗਰ ਤੁਸੀਂ ਪੁਲਿਸ ਪ੍ਰਸ਼ਾਸਨ ਕੋਲ ਜਾਂਦੇ, ਜਿਸ ਤਰ੍ਹਾਂ ਭਾਨਾ ਸਿੱਧੂ ਦੇ ਉੱਤੇ ਇਲਜ਼ਾਮ ਲੱਗਦੇ ਆ ਕੰਪਨੀ ਦੇ ਮਾਲਕ ਵੱਲੋਂ, ਤਾਂ ਤੁਰੰਤ ਕਾਰਵਾਈ ਹੁੰਦੀ ਆ। ਅਗਰ ਤੁਸੀਂ ਜਾਂਦੇ ਪੁਲਿਸ ਪ੍ਰਸ਼ਾਸਨ ਕੋਲ ਤਾਂ ਉਹਨੇ ਇਮੀਗ੍ਰੇਸ਼ਨ ਕੰਪਨੀ ਤੇ ਵੀ ਕਾਰਵਾਈ ਹੋ ਸਕਦੀ ਸੀ, ਪੁਲਿਸ ਕਰ ਸਕਦੀ ਸੀ।
ਇਹ ਹਰ ਇੱਕ ਇਨਸਾਨ ਜਾਣਦਾ ਹੈ ਕਿ ਕੇਸਾਂ ਦੇ ਕਿੰਨੇ ਪੈਸੇ ਲੱਗ ਜਾਂਦੇ ਆ। ਜਦੋਂ ਅਸੀਂ ਕੇਸ ਪਾਉਂਦੇ ਹਾਂ, ਲਾਇਰ ਹਾਇਰ ਕਰਦੇ ਹਾਂ, ਬਹੁਤ ਪੈਸੇ ਲੱਗਦੇ ਆ ਉਹ ਕੇਸ ਲੜਨ ਨੂੰ, ਬਹੁਤ ਟਾਈਮ ਲੱਗਦਾ ਹੈ। ਤੇ ਇਸ ਚੱਕਰ 'ਚ ਕੋਈ ਵੀ ਇੰਨਾ ਵੱਡਾ ਰਿਸਕ ਨਹੀਂ ਲੈਂਦਾ ਕਿ ਉਹ ਪੈਸੇ ਕਢਾਉਣ ਲਈ ਉਹ ਗੇੜੇ ਕੱਢਦਾ ਰਹੇ, ਕਿਉਂਕਿ ਈਜ਼ੀਲੀ ਕੋਈ ਨਹੀਂ ਸੁਣਦਾ। ਪੁਲਿਸ ਅਗਰ ਇੰਨੀ ਆਸਾਨੀ ਨਾਲ ਸੁਣਨ ਲੱਗ ਜਾਏ ਤਾਂ ਮੈਨੂੰ ਲੱਗਦਾ ਲੋੜ ਹੀ ਨਹੀਂ ਹੈ ਸਾਨੂੰ ਕਿ ਇਹੋ ਜਿਹੇ ਲੋਕਾਂ ਨੂੰ ਲੋੜ ਨਹੀਂ ਹੈਗੀ ਖੜਨ ਦੀ, ਜਾਂ ਪੇਰੈਂਟਸ ਨੂੰ ਲੋੜ ਨਹੀਂ ਹੈਗੀ ਨਾ ਆਪਣੇ ਬੱਚਿਆਂ ਤੇ ਰਿਸਕ ਲੈਣ ਦੀ, ਕਿਉਂਕਿ ਪੇਰੈਂਟਸ ਤੇ ਵੀ ਬਹੁਤ ਵੱਡਾ। ਅੱਜ ਤੁਸੀਂ ਦੇਖੀ ਹੋਏਗੀ ਭਾਨਾ ਸਿੱਧੂ ਵੀਰੇ ਦੇ ਅਕਾਊਂਟ 'ਚ ਇੱਕ ਪੋਸਟ ਪਈ ਹੈ ਉਹਨਾਂ ਦੀ ਦਾਦੀ ਦੀ। ਉਹਨਾਂ ਦੀ ਉਹ ਇਸ ਉਮਰ ਦੇ ਵਿੱਚ ਉਹਨਾਂ ਦੇ ਕੀ ਬੀਤ ਰਹੀ ਹੋਏਗੀ ਕਿ ਉਹਨਾਂ ਦਾ ਬੇਟਾ ਸਹੀ ਕਰ ਰਿਹਾ ਸੀ, ਅੱਛੇ ਰਸਤੇ ਤੇ ਤੁਰ ਰਿਹਾ ਸੀ, ਕੁਝ ਗਲਤ ਨਹੀਂ ਕਰ ਰਿਹਾ ਸੀ, ਲੋਕਾਂ ਦਾ ਸਪੋਰਟ ਕਰ ਰਿਹਾ ਸੀ, ਫਿਰ ਵੀ ਉਹਨਾਂ ਨੂੰ ਜੇਲ੍ਹ 'ਚ ਪਾ ਦਿੱਤਾ ਗਿਆ। ਤੇ ਮੈਨੂੰ ਲੱਗਦਾ ਕਿ ਅਗਰ ਇਹ ਕੰਮ ਸਰਕਾਰ ਕਰ ਲਏ ਜਾਂ ਇਹ ਕੰਮ ਪੁਲਿਸ ਆਫੀਸਰ ਅੱਛੇ ਨਾਲ ਕਰ ਲੈਣ ਨਾ, ਬਿਨਾਂ ਰਿਸ਼ਵਤ ਦੇ ਜਾਂ ਬਿਨਾਂ ਲੋਕਾਂ ਤੋਂ ਗੇੜੇ ਕਢਾਏ, ਮੈਨੂੰ ਲੱਗਦਾ ਹੀ ਨਹੀਂ ਹੈ ਕਿ ਭਾਨੇ ਵੀਰੇ ਨੂੰ ਖੜਨ ਦੀ ਲੋੜ ਹੈ ਜਾਂ ਭਾਨੇ ਵੀਰੇ ਵਰਗੇ ਹੋਰ ਲੋਕਾਂ ਨੂੰ ਖੜਨ ਦੀ ਲੋੜ ਹੈ।
ਜੀ, ਆਖਰੀ ਸਵਾਲ ਆ, ਭਾਨੇ ਸਿੱਧੂ ਦੇ ਵਿੱਚ ਤੁਹਾਡੇ ਨਾਲ ਕਦੇ ਕੋਈ ਇਦਾਂ ਦੀ ਗੱਲਬਾਤ ਹੋਈ ਪੈਸੇ ਦੇ ਲੈਣ ਦੇਣ ਨੂੰ ਲੈ ਕੇ, ਜਾਂ ਜਦੋਂ ਉਹਨਾਂ ਨੇ ਪੈਸੇ ਤੁਹਾਡੇ ਮੁੜਵਾਏ ਤਾਂ ਉਹਨਾਂ ਨੇ ਬਾਅਦ ਵਿੱਚ ਤੁਹਾਡੇ ਨਾਲ ਕੰਟੈਕਟ ਕਰਨ ਦੀ ਜਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪੈਸਿਆਂ ਨੂੰ ਲੈ ਕੇ?
ਉਹ ਕਰ ਸਕਦੇ ਸੀ, ਉਹ ਕਹਿ ਸਕਦੇ ਸੀ ਮੈਨੂੰ ਕਿ ਵੀ ਇਹਦੇ ਚੋਂ ਮੇਰਾ ਪੈਸਾ ਵੀ ਕੱਢ ਦਿਓ ਜਾਂ ਕੁਛ ਏਦਾਂ, ਬਟ ਐਸਾ ਕੁਛ ਵੀ ਨਹੀਂ ਹੋਇਆ। ਉਹ ਮੇਰੇ ਕੋਲ ਤੁਸੀਂ ਮਤਲਬ ਮੈਂ ਉਹਨਾਂ ਨੂੰ ਕਾਲ ਖੁਦ ਕੀਤਾ ਕਿ ਮੇਰੇ ਮਤਲਬ ਪੈਸੇ ਵਾਪਸ ਆ ਚੁੱਕੇ ਆ। ਉਹਨਾਂ ਨੇ ਕਿਹਾ ਠੀਕ ਹੈ ਭੈਣੇ, ਹੁਣ ਆਪਣਾ ਕੰਮ ਕਰੋ, ਪੰਜਾਬ 'ਚ ਰਹਿ ਕੇ ਕੁਛ ਕਰੋ। ਇਹ ਵਰਡ ਸੀ ਉਹਨਾਂ ਦੇ, ਇਹ ਵਰਡਸ ਨਹੀਂ ਸੀ ਹੈਗੇ ਵੀ ਮੈਨੂੰ ਕੁਛ ਪੈਸੇ ਦਿਓ। ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਮੈਂ ਹੱਕ 'ਚ ਹੀ ਨਹੀਂ ਹੈਗਾ ਕਿ ਲੋਕ ਆਪਣਾ ਆਪਣਾ ਸ਼ਹਿਰ ਛੱਡ ਕੇ, ਆਪਣੇ ਪੰਜਾਬ ਨੂੰ ਛੱਡ ਕੇ ਲੋਕ ਬਾਹਰ ਜਾਣ, ਆਪਣਾ ਯੂਥ ਬਾਹਰ ਜਾਏ। ਉਹ ਮੈਂ ਇਸ ਹੱਕ 'ਚ ਨਹੀਂ ਹੈਗਾ। ਮੈਂ ਚਾਹੁੰਦਾ ਕਿ ਲੋਕ ਪੰਜਾਬ 'ਚ ਕੁਛ ਕਰਨ।
ਆਖਰੀ ਸਵਾਲ ਆ ਜੀ, ਜਿਸ ਤਰ੍ਹਾਂ ਪੰਜਾਬ ਦੇ ਮੁੰਡੇ ਕੁੜੀਆਂ 'ਚ ਬਾਹਰ ਜਾਣ ਦਾ ਟ੍ਰੈਂਡ ਲਗਾਤਾਰ ਬਣਿਆ, ਹਾਲਾਂਕਿ ਜੇ ਆਪਾਂ ਕੈਨੇਡਾ ਦੀ ਗੱਲ ਕਰ ਲਈਏ ਤਾਂ ਕੋਈ ਦਿਨ ਅਜਿਹਾ ਨਹੀਂ ਜਦੋਂ ਕੈਨੇਡਾ ਤੋਂ ਮੌਤ ਦੀ ਨੌਜਵਾਨ ਦੀ ਕਿਸੇ ਦੀ ਖਬਰ ਨਾ ਆਈ ਹੋਵੇ, ਤਾਂ ਹਰ ਰੋਜ਼ ਅਜਿਹੀਆਂ ਖਬਰਾਂ ਆਉਣੀਆਂ। ਤਾਂ ਨੌਜਵਾਨ ਮੁੰਡੇ ਕੁੜੀਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜਾ ਜ਼ਿਆਦਾਤਰ ਬਾਹਰ ਕਹਿੰਦੇ ਵੀ ਬਾਹਰ ਜਾ ਕੇ ਆਪਣਾ ਫਿਊਚਰ ਬਣਾਵਾਂ?
ਮੈਂ ਇਹਦੇ ਲਈ ਪਹਿਲਾਂ ਸਰਕਾਰ ਨੂੰ ਕਹੂੰਗੀ ਕਿ ਸਾਨੂੰ ਸਾਡੇ ਰਾਈਟਸ ਨਾ ਛੀਨੇ ਜਾਣ, ਸਾਨੂੰ ਰਾਈਟ ਦਿੱਤਾ ਜਾਏ ਕਿ ਅਸੀਂ ਆਪਣੀ ਫਰੀਡਮ ਨਾਲ ਆਪਣੀ ਲਾਈਫ ਜੀ ਸਕੀਏ। ਇਸ ਕਰਕੇ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਯਾਰ ਇੱਥੇ ਅਸੀਂ ਕੁਝ ਵੀ ਕਰਦੇ ਹਾਂ ਤਾਂ ਸਾਨੂੰ ਮਤਲਬ ਸਾਨੂੰ ਫੜ ਲਿਆ ਜਾਏਗਾ, ਸਾਡੇ ਤੇ ਕੇਸ ਪਾ ਦਿੱਤਾ ਜਾਏਗਾ। ਅੱਜ ਵੀ ਪੇਰੈਂਟਸ ਡਰ ਰਹੇ ਆ ਕਿ ਜੇ ਅਸੀਂ ਆਵਾਜ਼ ਚੱਕੀ, ਅਸੀਂ ਲਾਈਮਲਾਈਟ ਦੇ ਵਿੱਚ ਆ ਗਏ ਤਾਂ ਸਰਕਾਰ ਐ ਨਹੀਂ ਪਤਾ ਕੀ ਕਰ ਦੇਗੀ ਜਾਂ ਕੋਈ ਕੇਸ ਹੀ ਨਾ ਪਾ ਦੇ। ਤਾਂ ਇਸ ਕਰਕੇ ਮੈਂ ਕਹੂੰਗੀ ਕਿ ਫਰੀਡਮ ਦਿੱਤੀ ਜਾਏ ਯੂਥ ਨੂੰ ਕਿ ਉਹ ਇਨਸਾਨ ਆਪਣੀ ਆਵਾਜ਼ ਚੱਕ ਸਕੇ, ਇੱਥੇ ਕੰਮ ਖੋਲ੍ਹੇ ਜਾਣ, ਇੱਥੇ ਲੋਕਾਂ ਨੂੰ, ਇੱਥੇ ਸਕੂਲਸ ਕਾਲਜਸ ਵਧੀਆ ਖੁੱਲ੍ਹਣ ਕਿ ਲੋਕ ਪੜ੍ਹਨ, ਫੀਸਾਂ ਘਟਾ ਦਿੱਤੀਆਂ ਜਾਣ, ਕਿਉਂਕਿ ਜਿੰਨੇ ਲੋਕ ਪੈਸੇ ਫੀਸਾਂ ਵਗੈਰਾ 'ਚ ਦੇ ਦਿੰਦੇ ਆ, ਇੰਨੀ ਉਹਨਾਂ ਦੀ ਸੈਲਰੀ ਨਹੀਂ ਹੁੰਦੀ। ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਇਹੀ ਇੱਕ ਕਿੱਲਾ ਵੇਚ ਕੇ ਅਗਰ ਬਾਹਰ ਚਲਾ ਜਾਏਗਾ ਤੇ ਉਹ ਸਾਲ ਦੋ ਸਾਲ 'ਚ ਪੈਸੇ ਉਤਾਰ ਦੇਗਾ ਔਰ ਬਾਕੀ ਇੱਥੇ ਵਧੀਆ ਘਰ ਪਾ ਲੇਗਾ, ਵਧੀਆ ਤਰੀਕੇ ਨਾਲ ਰਹਿਣ ਲੱਗ ਜੂਗਾ। ਉਹਨਾਂ ਨੂੰ ਸ਼ਾਰਟਕਟ ਵਧੀਆ ਲੱਗ ਰਿਹਾ, ਇਸ ਕਰਕੇ ਲੋਕ ਬਾਹਰ ਨੂੰ ਜਾ ਰਹੇ। ਜੇ ਇੱਥੇ ਹੀ ਸਰਕਾਰ ਲੋਕਾਂ ਦੇ ਕਮਾਈ ਦੇ ਸੋਰਸਸ ਵਧਾ ਦੇ ਤੇ ਲੋਕਾਂ ਨੂੰ ਰਾਈਟ ਦੇਵੇ ਆਪਣੀ ਆਵਾਜ਼ ਚੱਕਣ ਦੀ, ਤੇ ਮੈਨੂੰ ਲੱਗਦਾ ਹੀ ਨਹੀਂ ਹੈ ਕਿ ਲੋਕ ਕੋਈ ਬਾਹਰ ਜਾਏਗਾ। ਆਪਣਾ ਆਪਣਾ ਦੇਸ਼, ਆਪਣਾ ਸ਼ਹਿਰ ਛੱਡ ਕੇ ਕੋਈ ਬਾਹਰ ਜਾਣਾ ਨਹੀਂ ਚਾਹੁੰਦਾ, ਮਜਬੂਰਨ ਬਾਹਰ ਜਾਣਾ ਪੈਂਦਾ।
ਬਹੁਤ ਬਹੁਤ ਧੰਨਵਾਦ ਭੈਣੇ। ਸੋ ਇਹ ਸਾਡੇ ਨਾਲ ਅ, ਮੌਜੂਦ ਸੀਗੇ ਭੈਣ, ਜਿਨ੍ਹਾਂ ਦੇ ਅ, ਪੈਸੇ ਜਿਹੜੇ ਕਿਸੇ ਇੱਕ ਇਮੀਗ੍ਰੇਸ਼ਨ ਕੰਪਨੀ ਵਿੱਚ ਫਸੇ ਹੋਏ ਸੀਗੇ ਤੇ ਇਹਨਾਂ ਦੇ ਪੈਸੇ ਜਿਹੜੇ ਆ ਉਹ ਭਾਨੇ ਸਿੱਧੂ ਦੇ ਹੈਲਪ ਦੇ ਨਾਲ ਜਿਹੜੇ ਪੈਸੇ ਇਹਨਾਂ ਦੇ ਵਾਪਸ ਮਿਲ ਜਾਂਦੇ ਨੇ ਤੇ ਅੱਜ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇੱਥੇ ਪਹੁੰਚੇ ਹੋਏ ਸਾਂ। ਪੰਜਾਬ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਕੰਪਨੀਆਂ ਜਿੱਥੇ ਲੋਕ ਆਪਣੇ ਬਾਹਰ ਜਾਣ ਦੀ ਹੋੜ ਦੇ ਵਿੱਚ ਲੱਖਾਂ ਰੁਪਏ, ਕਰੋੜਾਂ ਰੁਪਏ ਜਿਹੜੇ ਆ ਉਹ ਫਸਾ ਲੈਂਦੇ ਨੇ। ਸੋ ਹੋਰ ਵੀ ਵੀਡੀਓਜ਼ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.